ਜਲਦੀ ਪਹਿਲੀ ਰੇਡ ਗਗਨ ਜੋਗੇ ਵਾਲੀ ਹੈ। ਤਰਵਿੰਦਰ ਸਿੰਘ ਫੂਲਾ ਤਿਆਰ ਹੈ। ਬਗੀਚੇ ਵਰਗੇ ਰਵੀ ਸਾਹੋਕੇ ਦਾ ਅੱਜ ਦੇ ਦਿਨ ਦਾ ਕਹਿੰਦੇ ਚੋਟੀ ਦਾ ਮੈਚ।
ਉਧਰ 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 ਪਹਿਲੇ ਪਹਿਲੇ ਜੱਫੇ ਦਾ ਇੱਕ ਹਜ਼ਾਰ ਸਾਡਾ ਜਗਦੇਵ ਪ੍ਰਧਾਨ ਰਾਮੋ ਵਾਲਾ, ਉਧਰ ਵੀਰ ਆ ਕਹਿੰਦੇ ਸੱਤਾ ਸਾਡਾ ਮਾਣੂ ਕੇ ਗਿੱਲਾਂ ਵਾਲਾ ਬਲਜੀਤ ਸੰਘੀ ਹੋਰੀ ਸਾਡੇ ਵੀਰ ਨੇ, ਪਾਲਾ ਰਣੀਆਂ, ਹਰਪ੍ਰੀਤ ਰਾਏ ਸਰ ਆ ਇਧਰਲੇ ਬੰਨੇ।
ਇੱਥੇ ਰੱਖ।
आपके ना डेट ऑफ बर्थ में छुपा है कि आपके करियर में क्या होने वाला है। जैसे कि।
ਪਹਿਲੇ ਜੱਫੇ ਦਾ ਇੱਕ ਹਜ਼ਾਰ। ਅਗਲੀ ਰੇਡ ਮੇਰੇ ਮਿੱਤਰੋ ਵਿੱਕੀ ਦਾ ਜਾਂਗਪੁਰ ਪਿੰਡ ਹੈ। ਇੱਕ ਪਾਸੇ ਕਹਿੰਦੇ ਵੈਸਟਰਨ ਖਾਲਸਾ ਕਬੱਡੀ ਕਲੱਬ ਸਿਡਨੀ ਦੀ ਖੇਡ ਕਲੱਬ, ਸ਼ੂਸ਼ਕ ਦੀ ਕਲੱਬ, ਤੇ ਦੂਸਰੇ ਬੰਨੇ ਜੋਗੇ ਵਾਲੇ ਦੀ ਟੀਮ ਹੈ, ਕੁਲਵੰਤ ਕਾਲੋਂ ਦੀ ਟੀਮ ਹੈ। ਆਓ ਸਾਹਮਣੇ ਵਰਲਡ ਕਬੱਡੀ ਕੱਪ ਟੋਰਾਂਟੋ ਦਾ ਬੈਸਟ ਇਹ ਇਹ ਆ ਬੱਲੇ।
ਸਾਹੋ ਵਾਲਾ, ਸਾਹੋ ਵਾਲਾ, ਏ ਸਾਹੋ ਵਾਲਾ ਤੇ ਜੰਗਪੁਰੀਆ ਆ ਮੁੰਡਾ ਉੱਡ ਜੋੜ ਜੋ ਕਰਦਾ ਹੈ। ਆਓ ਸਾਹਮਣੇ ਕਹਿੰਦੇ ਅਗਲੀ ਰੇਡ ਮੇਜਰ ਲੀਗ ਦੇ ਦੋ ਕੱਪਾਂ ਦਾ ਬੈਸਟ, ਕਹਿੰਦੇ ਜੱਖੜਾਂ ਦੇ ਵਿੱਚੋਂ ਝੋਟੀ ਜਿੱਤਿਆ, ਘਲੋਟੀ ਦੇ ਵਿੱਚੋਂ ਬੁਲਟ ਜਿੱਤਿਆ ਤੇ ਪਿਛਲੇ ਪੂਰੇ ਸੀਜ਼ਨ ਦਾ ਬੈਸਟ ਰੇਡਰ ਗੁਰਵਿੰਦਰ ਧਰਮਪੁਰੇ ਵਾਲਾ ਆ ਗਿਆ ਹੈ।
ਆਓ ਗੁਰਵਿੰਦਰ ਕਹਿੰਦੇ ਜਲਵੇੜੇ ਵਾਲਾ, ਦ- ਗੁਰਵਿੰਦਰ ਧਰਮਪੁਰੇ ਵਾਲਾ। ਆਓ ਕੁਲਵਿੰਦਰ, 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 ਬੱਲੇ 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 ਬੱਲੇ। ਆ ਜੱਫੇ ਦਾ ਵੀ ਇੱਕ ਹਜ਼ਾਰ।
ਇੱਕ ਨਹੀਂ ਦੋ ਹਜ਼ਾਰ ਜੱਗੀ ਰਾਮੂ ਵਾਲਾ, ਪਾਲ ਰਣੀਆਂ, ਹੈਪੀ ਰਾਏ ਸਰ ਤੇ ਨਾਲ ਜੱਸਾ ਮਾਣੂ ਕੇ ਗਿੱਲ ਵਾਲਾ ਹੈਪੀ ਕੜਿਆਲ ਦਾ ਇੱਕੋ ਜਫਾ ਦੋ ਹਜ਼ਾਰ ਦਾ ਲਾਤਾ। ਆਓ ਅਗਲੀ ਰੇਡ ਗਗਨ ਜੋਗੇ ਵਾਲੀ ਹੈ। ਰਣੀਏ ਦੇ ਮੇਲੇ ਦਾ ਕਹਿੰਦੇ ਗ੍ਰੈਂਡ ਫਾਈਨਲ, ਰਣੀਏ ਦੇ ਮੇਲੇ ਦਾ ਗ੍ਰੈਂਡ ਫਾਈਨਲ, ਵੱਡੇ ਮੱਲਾਂ ਦੀ ਟੱਕਰ। ਹਮਰੇ ਸਰਪੰਚ ਹੋਣੀ ਤੱਕਦੇ ਹੋਣੇ ਆ ਯਾਰਾਂ ਦੇ ਯਾਰ, ਪਰ ਫੂਲਾ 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 ਆਓ ਸ਼ੋਸ਼ਕ ਵਾਲਾ ਸਿਰਾ ਲਾ ਗਿਆ, ਰਣੀਏ ਦਾ ਮੇਲਾ ਨਚਾ ਗਿਆ, ਆ ਲੋਈਆਂ ਘੁਮਾ ਗਿਆ, ਦੁਨੀਆ ਦੇ ਚਿੱਤ ਖੁਸ਼ ਕਰ ਗਿਆ। ਅਗਲੀ ਰੇਡ ਵਰੇ ਸਾਹਿਬ ਦਾ ਮੁੰਡਾ ਮਾਨਸਾ ਵਾਲਾ, ਪੀਬੀ ਇਕੱਤੀ ਵਾਲਾ, ਬੁਢਲਾਡੇ ਦੇ ਲਾਗੇ ਵਰੇ ਸਾਹਿਬ ਪਿੰਡ, ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਾਂ ਪੈਂਦੀ raid, touch double number raider ਦਾ। ਅਗਲੀ ਰੇਡ ਜਾਗਪੁਰੀਆ ਫੇਰ ਤਿਆਰ ਬਰ ਤਿਆਰ, ਬਾਈ ਦੀਆਂ ਪੱਟਾਂ ਤੇ ਥਾਪੀਆਂ, ਜਿੱਤੂ ਕੌਣ ਇਹ ਸ਼ੱਕ ਤੇ ਰਹਿਣੀ ਹੈ। ਮੇਲਾ ਚੱਲਦਾ ਰਣੀਏ ਧੱਕ ਤੇ ਪੈਣੀ ਹੈ, ਮੇਲਾ ਚੱਲਦਾ ਰਣੀਏ ਧੱਕ ਤੇ ਪੈਣੀ ਹੈ। ਏ ਫੂਲਾ ਫੇਰ, ਫੂਲਾ ਫੇਰ, ਫੂਲਾ ਫੇਰ, ਪਰ ਜਾਗਪੁਰੀਆ ਦਾ ਹੱਟ ਪਿੱਛੇ ਫੇਰ ਮਿਲਾਂਗੇ। ਆਓ ਕਹਿੰਦੇ ਨੰਬਰ ਰੇਡਰ ਦੇ ਹਿੱਸੇ ਦਾ ਜਿਹੜਾ। ਅਗਲੀ ਰੇਡ ਕੁਲਵਿੰਦਰ ਫੇਰ ਤਿਆਰ ਬਰ ਤਿਆਰ ਹੈ। ਲੈ ਵੀ ਬੂਟਿਆ ਚੱਕ ਲਾ ਮਾਈਕ, ਮੈਚ ਸਿਰੇ ਦਾ।
ਆਓ ਮੈਚ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ ਮੇਰੇ ਮਿੱਤਰੋ। ਜਲਵੇੜੇ ਵਾਲਾ, ਜਲਵੇੜੇ ਵਾਲਾ ਆਓ ਸਾਹਮਣੇ ਕਮਾਲ ਕਰਦਾ ਹੈ। ਪੂਰੇ ਸੀਜ਼ਨ ਦਾ ਬੈਸਟ ਬਣਨਾ ਇਹ ਕਹਿੰਦੇ ਬਹੁਤ ਵੱਡੀ ਗੱਲ ਆ ਮੇਰੇ ਮਿੱਤਰੋ।
ਲੈ ਵੀ ਬੂਟੇ ਬਾਈ, ਵੈਸਟਰਨ ਖਾਲਸਾ ਸਿਡਨੀ ਆਸਟ੍ਰੇਲੀਆ ਵਾਲੇ, ਬਿੱਲਾ ਆਸਟ੍ਰੇਲੀਆ, ਰਾਣਾ ਆਸਟ੍ਰੇਲੀਆ ਦੇ ਡਿੰਪੀ ਸੰਧੂ ਆਉਂਦੇ ਆ ਵੀ ਜੇ ਸਾਡੀ ਟੀਮ ਫਸਟ ਆਉਂਦੀ ਆ ਇਕਤਾਲੀ ਹਜ਼ਾਰ ਦਾ ਵੱਖਰਾ ਪ੍ਰਾਈਜ਼ ਦਿੱਤਾ ਜਾਵੇਗਾ। ਇਕਤਾਲੀ ਹਜ਼ਾਰ, ਵੈਸਟਰਨ ਖਾਲਸਾ ਵਾਲੇ।
ਇਕਤਾਲੀ ਹਜ਼ਾਰ। ਦੋ ਮਹਾਰਥੀ ਭਿੜਦੇ ਆ ਕਬੱਡੀ ਦੇ ਮੈਦਾਨ ਵਿੱਚ, ਦੋ ਮਹਾਰਥੀ।
ਸਾਹੋ ਵਾਲਾ, ਏ ਕਿਆ ਬਾਤ ਹੈ।
ਉਧਰ ਹੈਪੀ ਰਾਏ ਸਰ ਤੇ ਨਾਲ ਸਾਡੇ ਭਰਾਵਾਂ ਦਾ ਧੰਨਵਾਦ ਕਰਦੇ ਆ। ਉਧਰ ਅਮਨ ਬਰਾੜ ਤੇ ਨਾਲ ਜੱਸਾ ਸਾਡਾ ਵੀਰ ਤੇ ਪਾਰ ਰਣੀਆਂ ਜੱਗੀ ਪ੍ਰਧਾਨ ਰਾਮੂ ਵਾਲਾ ਇੱਕ ਹਜ਼ਾਰ ਹੈਪੀ ਕੰਡਿਆਲ ਦੇ ਜੱਫੇ ਦਾ ਹੋਣਾ ਮੇਰੇ ਮਿੱਤਰੋ। ਇਧਰ ਗੁਰੂ ਸਰ ਦੀਆਂ ਗੱਲਾਂ ਚੱਲਦੀਆਂ। ਇਹ ਨੌਜਵਾਨ ਸਾਹਮਣੇ ਕਹਿੰਦੇ ਬਰੇ ਸਾਹਿਬ ਦੀ ਧਰਤੀ ਹੈ, ਗੁਰਪ੍ਰੀਤ ਕਬੱਡੀ ਪਾ ਰਿਹਾ, ਮਾਲਵਾ ਦੀ ਖੇਡ ਕਲੱਬ ਲਈ ਖੇਡਿਆ ਨੌਜਵਾਨ। ਰਣੀਏ ਵਿੱਚ ਮੇਲਾ ਚੱਲਦਾ।
ਏ ਏ ਕੀ ਬਾਤ ਹੈ।
ਪ੍ਰਭ ਸ਼ਰਨ,
ਮੈਨੂੰ ਲੱਗਦਾ ਵੀ ਮਨਦੀਪ ਵੀ ਆਇਆ ਰੌਲੀ ਵਾਲਾ। ਲੈ ਵੀ ਮਨਦੀਪ, ਤੇਰਾ ਵੀ ਧੰਨਵਾਦ ਹੈ, ਜੀ ਆਇਆਂ ਨੂੰ ਆਖਾਂਗੇ। ਇਹ ਵੀ ਭਰਾ ਨਿਊਜ਼ੀਲੈਂਡ ਤੋਂ ਪੁੱਜਿਆ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਜਾਗਪੁਰੀਆ। ਮੈਚ ਸਿਰੇ ਦਾ, ਟੱਕਰ ਸਿਰੇ ਦੀ ਹੈ, ਰਣੀਏ ਦਾ ਮੇਲਾ। ਤਰਵਿੰਦਰ ਫੂਲਾ ਫੇਰ, ਫੂਲਾ ਫੇਰ, ਫੂਲਾ ਫੇਰ, ਉਹ ਰਣੀਏ ਵਾਲਿਓ ਫੂਲੇ ਦਾ ਜਫਾ ਕਿਵੇਂ ਲੱਗਾ?
ਫੂਲਾ ਫੇਰ ਫੂਲਾ, ਨਜ਼ਾਰੇ ਬੱਝੇ ਪਏ ਆ। ਇਧਰ ਕਹਿੰਦੇ ਬਿੱਲੇ ਰਣੀਏ ਦੀ, ਰਾਣੇ ਰਣੀਏ ਦੀ ਆਹ ਵੱਡੇ ਪੱਧਰ ਤੇ ਟੀਮ ਬਣੀ ਹੋਈ ਆ। ਉਧਰ ਕਹਿੰਦੇ ਸੁੱਖੇ ਦੀ ਯਾਰੀ ਆ ਅਮਨ ਸਰਪੰਚ ਦੇ ਨਾਲ, ਡੋਗਰਪੁਰੀਏ ਕੁਲਵੀਰ ਅਮਰੀਕਾ ਵਾਲੇ ਦੇ ਨਾਲ। ਸਮੁੱਚੀ ਪ੍ਰਬੰਧਕ ਕਮੇਟੀ ਸਾਰੇ ਵੀਰਾਂ ਦਾ ਧੰਨਵਾਦ ਹੈ। ਉਧਰ ਬਾਈ ਪਾਲ ਰਣੀਆ, ਹੈਪੀ ਸਾਡਾ ਭਰਾ ਰਾਏ ਸਰੀਆ ਤੇ ਨਾਲ ਜੱਸਾ ਮਾਣੂਕੇ ਵਾਲਾ, ਨਾਲ ਜਗਦੇਵ ਪ੍ਰਧਾਨ ਰਾਮੂ ਵਾਲਾ। ਕਹਿੰਦੇ ਜਿੰਨੇ ਜੱਫੇ ਜੋਗੇ ਵਾਲੀਏ ਲਾਉਣਗੇ, ਹਰ ਜੱਫੇ ਦਾ ਇੱਕ ਇੱਕ ਹਜ਼ਾਰ। ਉਧਰ ਫੂਲੇ ਦੇ ਜੱਫਿਆਂ ਦਾ ਮਾਨ, ਉਧਰ ਰਵੀ ਸਾਹੋਕੇ ਦੇ ਜੱਫਿਆਂ ਦਾ ਮਾਨ ਤੇ ਜੋਗੇ ਵਾਲੀਏ ਗਗਨਪ੍ਰੀਤ।
ਰਵੀ ਸਾਹੋ ਦੇ ਦੋ ਜੱਫੇ ਦੋ ਹਜ਼ਾਰ ਦੇ, ਜੱਗੀ ਰਾਮੂ ਵਾਲਾ, ਹੈਪੀ ਰਾਏਸਰ, ਪਾਲ ਰਣੀਆਂ, ਜੱਸਾ ਮਾਣੂਕੇ ਗਿੱਲ ਵਾਲਾ, ਦੋ ਜੱਫੇ ਦੋ ਹਜ਼ਾਰ ਦੇ। ਹਰ ਜੋ ਪਾਸੇ, ਹਰ ਜੋ ਪਾਸੇ, ਗਗਨ ਤੇ ਰਵੀ, ਗਗਨ ਤੇ ਰਵੀ, ਟੱਕਰ ਸਿਰੇ ਦੀ। ਏ ਇੱਥੇ ਰੱਖ, ਏ ਕੀ ਬਾਤ ਹੈ, ਕੀ ਬਾਤ ਹੈ, ਕੀ ਬਾਤ ਹੈ,
ਆ ਇਹ ਆ ਇਹ ਆ ਆ ਦੁਨੀਆ ਚਾਹੁੰਦੀ ਸੀਗੀ, ਆ ਦੁਨੀਆ ਆ ਦੁਨੀਆ ਚਾਹੁੰਦੀ ਸੀ।
ਕੀ ਬਾਤ ਹੈ, ਕੀ ਬਾਤ, ਕੀ ਬਾਤ ਹੈ।
ਸਾਹੋਕੇ ਸਾਹੋਕੇ ਜੋਗੇ ਵਾਲਾ ਚੱਕੇ ਜਾਮ, ਚੱਕੇ ਜਾਮ।
ਉਹ ਰਣੀਏ ਵਾਲਿਓ ਕਿੰਨਾ ਕੁ ਨਜ਼ਾਰਾ ਆਇਆ ਦੱਸਿਓ ਮਾੜਾ ਜਿਹਾ।
ਉਧਰ ਕਹਿੰਦੇ ਬਾਈ ਕਹਿੰਦੇ ਭਮੱਕੜ ਲੱਗਣ ਲੱਗ ਪਿਆ। ਉਸਤਾਦਾ ਹਾਰਨ ਦੀ ਸ਼ਾਰਪ ਥੋੜੀ ਘੱਟ ਕਰ ਜਰਾ, ਪਤਾ ਲੱਗੇ ਦੁਨੀਆ ਨੂੰ। ਰਣੀਏ ਵਿੱਚ ਮੇਲਾ, ਰਣੀਏ ਵਿੱਚ ਮੇਲਾ। ਜੋਗੇ ਵਾਲਾ ਤੇ ਕਹਿੰਦੇ ਸ਼ੂਸ਼ਕ ਸਿਡਨੀ ਦੀ ਖੇਡ ਕਲੱਬ ਖੇਡ ਰਹੀ ਹੈ।
ਉਧਰ ਵੈਸਟਰਨ ਖਾਲਸਾ ਸਿਡਨੀ ਵਾਲੇ ਕਹਿੰਦੇ ਵੀ ਜੇ ਸਾਡੀ ਟੀਮ ਜਿੱਤੀ ਆ ਇਕਤਾਲੀ ਹਜ਼ਾਰ ਦੇਵਾਂਗੇ। ਇਕਤਾਲੀ ਹਜ਼ਾਰ, ਚਾਲੀ ਤੇ ਇੱਕ ਇਕਤਾਲੀ। ਵੈਸਟਰਨ ਖਾਲਸਾ ਵਾਲੇ ਬਿੱਲੇ ਹੁਣੀ, ਬਾਈ ਹੁਣੀ ਜੁੜੇ ਹੋਏ ਆ, ਡਿੰਪੀ ਸੰਧੂ ਹੁਣੀ। ਆ ਜਾਗਪੁਰੀਏ ਦੀ ਰੇਡ, ਮੁੰਡਾ ਉੱਡ ਜੋ ਉੱਡ ਜੋ।
ਉਧਰ ਉਧਰ ਕਹਿੰਦੇ ਅਮਨ ਬਰਾੜ ਲੰਗਿਆਣਾ ਅਮਰੀਕਾ ਤੋਂ ਚੌਥੇ ਪੰਜਵੇਂ ਸਾਲ ਦੇ ਵਿੱਚ ਰਾਜੂ ਰਣੀਆਂ ਜੀ ਉਹਨਾਂ ਦੀ ਬਣਾਈ ਟੀਮ ਫਾਈਨਲ ਖੇਡ ਰਹੀ ਆ, ਫਾਈਨਲ ਜਿੱਤਦੀ ਵੀ ਆ। ਅੱਜ ਵੱਡੇ ਪੱਧਰ ਤੇ ਆ ਰਣੀਏ ਦੇ ਸਾਰੇ ਪਿੰਡ ਦੇ ਘਰ ਦੀਆਂ ਟੀਮਾਂ ਖੇਡ ਰਹੀਆਂ ਫਾਈਨਲ। ਇੱਕ ਪਾਸੇ ਵੈਸਟਰਨ ਖਾਲਸਾ ਕਬੱਡੀ ਕਲੱਬ ਸਿਡਨੀ ਸ਼ੂਸ਼ਕ, ਦੂਸਰੇ ਬੰਨੇ ਸ਼ਹੀਦ ਬਾਬਾ ਦੀਪ ਸਿੰਘ ਜੀ ਕਬੱਡੀ ਕਲੱਬ ਜੋਗੇ ਵਾਲੇ ਦੇ ਦਰਮਿਆਨ ਅੱਜ ਕੌਣ ਜਿੱਤਦਾ, ਅੱਜ ਕੌਣ ਜਿੱਤਦਾ?
ਅੱਜ ਕੌਣ ਜਿੱਤਦਾ? ਰਵੀ ਸਾਹੋ ਵਾਲਿਆ, ਤੇਰਾ ਇੱਕ ਜੱਫਾ ਬਾਕੀ ਆ। ਦੋ ਹਜ਼ਾਰ ਜੱਗੀ ਹੁਣੀ ਆਏ ਆ ਰਾਮੂ ਵਾਲੀਆ, ਹੈਪੀ ਰਾਏ ਸਰ, ਪਾਲ ਰਣੀਆਂ, ਨਾਲ ਜੱਸਾ ਮਾਨੂ ਕੇ ਗਿੱਲਾ ਵਾਲਾ ਮਨਦੀਪ ਹੁਣੀ ਆ। ਪੈਂਦੀ ਰੇਡ, ਹਰਜੋ ਪਾਸੇ, ਹਰਜੋ ਪਾਸੇ, ਕਬੱਡੀ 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 ਕਬੱਡੀ। ਸਾਹੋ ਵਾਲਾ ਰਵੀ ਤੇ ਸਿਰਾ ਲਾਈ ਆਉਂਦਾ, ਸਾਹੋ ਵਾਲਾ ਰਵੀ ਤੇ ਸਿਰਾ ਲਾਈ ਆਉਂਦਾ,
ਸਿਰਾ ਕਰਾਈ ਆਉਂਦਾ, ਸਿਰਾ ਕਰਾਈ ਆਉਂਦਾ, ਖੁੱਤੀ ਪਾਈ ਤੁਰਿਆ ਆਉਂਦਾ ਮੇਰੇ ਮਿੱਤਰੋ। ਉਧਰ ਹੈਪੀ ਰਾਏ ਸਰ, ਹੈਪੀ ਵੱਡਾ ਭਰਾ ਸਾਡਾ, ਉਧਰ ਅਮਨ ਬਰਾੜ ਤੇ ਨਾਲ ਕਹਿੰਦੇ ਜੱਸਾ ਮਾਣੂਕੇ ਗਿੱਲਾਂ ਵਾਲਾ, ਪਾਲ ਰਣੀਆਂ ਤੇ ਜੱਗੀ ਪ੍ਰਧਾਨ ਰਾਮੂ ਵਾਲਾ। ਦੋ ਹਜ਼ਾਰ ਸਾਹੋ ਕਿਤੇ ਲਈ ਹੈ, ਇੱਕ ਹਜ਼ਾਰ ਇਹਦੇ ਜੱਫੇ ਦਾ ਹੋਵੇਗਾ। ਆਹ ਨੌਜਵਾਨ ਸਰੋਂ ਫੁੱਲੀ ਪੱਟੀ ਦੇ ਵਿੱਚ ਜਦੋਂ ਕਬੱਡੀ ਪਾਉਂਦਾ, ਧਰਮਪੁਰਾ ਜਲਵੇੜਾ ਜਲਵੇੜਾ ਦੁਨੀਆ 'ਚ ਕਰਾ ਰੱਖੀ ਹੈ। ਆਹ ਰੂਪਾ ਜੋਗੇ ਵਾਲੀ ਹੈ, ਚੰਡੇ ਕੰਮ ਦਿੰਦੇ ਆ, ਚੇਲਾ ਖੁਰਪਾ ਤੇ ਖਿਡਾਰੀ ਜੇ ਨਹੀਂ ਨਿਭਾ ਸਕਦੇ ਨਾ ਲਾਓ ਕਿਸੇ ਨਾਲ ਯਾਰੀ।
ਜੇ ਨਹੀਂ ਨਿਭਾ ਸਕਦੇ। ਅੱਜ ਉਹ ਯਾਰ ਆਏ, ਅੱਜ ਉਹ ਭਰਾ ਭਰਾਵਾਂ ਦੇ ਮੇਲੇ ਤੇ ਆਏ ਆ, ਤਾਂ ਉਹ ਕਹਿੰਦੇ ਜੋਗੇ ਵਾਲੀਏ ਦੀ ਰੇਡ, ਚਾਰ ਨੇ ਚਾਰੇ ਤਿਆਰ ਬਰ ਤਿਆਰ। ਵੈਸਟਰਨ ਖਾਲਸਾ ਵਾਲੇ ਕਹਿੰਦੇ ਇਕਤਾਲੀ ਹਜ਼ਾਰ ਦੇਣਾ ਜੇ ਟੀਮ ਬਾਜੀ ਮਾਰ ਗਈ।
ਇਹ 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 ਮੈਂ ਤਾਂ ਇੱਕੋ ਗੱਲ ਕਹੂੰਗਾ, ਜਿਉ ਜਿਹਾ ਫੂਲਾ ਛੇੜ ਲਿਆ, ਜਿਹੋ ਜਿਹਾ ਡੂਮਣੇ ਨੂੰ ਡਲਾ ਮਾਰ ਲਿਆ, ਉਹ ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰਿਓ। ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ। ਪ੍ਰਭ ਸ਼ਰਨ ਬੈਠਾ ਅਮਰੀਕਾ ਤੋਂ।
ਨਵੀਂ ਬੂਟੇ ਬਾਈ ਸੁਣ ਕੇ ਵਰੇ ਸਾਹਿਬ ਦੇ ਗੁਰਪ੍ਰੀਤ ਦੀਆਂ ਹੁਣ ਤੋਂ ਲੈ ਕੇ ਦੋ ਰੇਡਾਂ ਪੰਜ ਹਜ਼ਾਰ ਦੀਆਂ। ਜੱਗੀ ਰਾਮੂ ਵਾਲਾ, ਹੈਪੀ ਰਾਏ ਸਰ, ਜੱਸਾ ਮਾਣੂ ਕੇ, ਪਾਲ ਰਣੀਆਂ, ਪੰਜ ਹਜ਼ਾਰ ਦੀ ਪਹਿਲੀ ਰੇਡ ਪੈ ਰਹੀ ਹੈ। ਪੰਜ ਹਜ਼ਾਰ ਦੀ ਪਹਿਲੀ ਰੇਡ, ਵਰੇ ਸਾਹਿਬ ਦਾ ਮੁੰਡਾ ਕਹਿੰਦੇ ਉੱਡ ਉੱਡ ਜੋ ਕਰਦਾ ਹੈ।
ਸਾਹਿਬ ਦੀ ਧਰਤੀ ਹੈ, ਪਾਰਸ ਮੋਮਾ ਵਾਲੇ ਦੇ ਪਿੰਡਾਂ ਦੇ ਲਾਗੇ ਕਰਕੇ ਪਿੰਡ ਹੈ ਮੇਰੇ ਮਿੱਤਰੋ। ਵਿੱਕੀ ਜੰਗਪੁਰੀਆ, ਮੇਲਾ ਰਣੀਏ ਦਾ ਚੱਲਦਾ। ਸੰਤ ਬਾਬਾ ਸਰਦਾਰਾ ਸਿੰਘ ਜੀ, ਸੰਤ ਬਾਬਾ ਬਲਵੀਰ ਸਿੰਘ ਜੀ, ਸਮੁੱਚੀ ਗ੍ਰਾਮ ਪੰਚਾਇਤ ਤੇ ਸਾਰਾ ਪਿੰਡ ਰਣੀਆਂ, ਸਾਰੇ ਐਨਆਰਆਈ ਵੀਰਾਂ ਦਾ ਗਹਿ ਗੱਡਮਾ ਧੰਨਵਾਦ ਹੈ। ਰਾਜੂ ਦਾ ਵੀਰ ਕਹਿੰਦੇ ਕਾਲਾ ਰਣੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਸਾਰੀ ਟੈਕਨੀਕਲ ਪ੍ਰਬੰਧਕ ਕਮੇਟੀ।
ਫੂਲਾ ਫੂਲਾ, ਉਹ ਰਣੀਆਂ ਵਾਲਿਓ ਫੂਲੇ ਦੇ ਜੱਫੇ ਕਿਵੇਂ ਲੱਗੇ?
ਫੂਲਾ
ਫੂਲਾ ਹੋ ਗਈ ਹੈ।
ਫੂਲਾ ਫੂਲਾ ਮੇਲੇ 'ਚ ਚੰਡੋਲ ਝੂਟਦੇ, ਹੁਣ ਨਹੀਂ ਮਿਲਦਾ ਪਿਆਰ ਵਾਲਾ ਝੂਲਾ, ਦੁਨੀਆ 'ਚ ਜੱਫੇ ਲਾ ਗਿਆ। ਆ ਸੁੱਖੇ ਸ਼ੂਕ ਦਾ ਚੰਡਿਆ ਫੂਲਾ ਆ ਦੁਨੀਆ 'ਚ ਜੱਫੇ ਲਾ ਗਿਆ।
ਕਿਆ ਬਾਤ ਹੈ, ਕਿਆ ਬਾਤ ਹੈ। ਲੈ ਵੀ ਬੂਟਿਆ ਜਿਉਂਦਾ ਰਹਿ। ਆ ਪੈਂਦੀ ਰੇਡ ਪੰਜ ਹਜ਼ਾਰ ਦੀ ਰੇਡ, ਮੁੰਡਾ ਦੋ ਪੰਜ ਹਜ਼ਾਰ ਦੀਆਂ ਪਾ ਗਿਆ, ਪੰਜ ਹਜ਼ਾਰ ਦਾ ਜੇਤੂ ਬਣ ਗਿਆ।
ਪੰਜ ਹਜ਼ਾਰ
ਬੋਲੇ ਸੋ ਨਿਹਾਲ।
ਹਲੇ ਨਹੀਂ,
ਜਕਾਰੇ ਲੱਗਣੇ ਚਾਹੀਦੇ ਐ, ਚੜ੍ਹਦੀ ਕਲਾ ਦੇ ਜਕਾਰੇ।
ਇੱਕ ਇੱਕ ਰੇਡ ਰਹਿੰਦੀ ਆ ਭਾਈ ਜੀ ਨੇ ਪੈਸੇ ਲਾਉਣੇ, ਆ ਜਾਓ ਗਰਾਊਂਡ 'ਚ।
ਇੱਕ ਇੱਕ ਰੇਡ।
ਪਰੇ ਪਰੇ ਨੂੰ ਹੋ ਜਾਓ। ਬਿੱਲੇ ਰਣੀਏ ਦਾ ਰਾਣੇ ਰਣੀਏ ਦੇ ਉਹ ਰੀਝਾਂ 'ਚ ਪੂਰੀਆਂ ਹੋ ਗਈਆਂ ਵੀ। ਲੈ ਵੀ ਸੁਣ ਕੇ ਜਾਵੀਂ ਸਰਦਾਰਾ ਰੇਡਾਂ। ਆਓ ਸਾਹਮਣੇ ਰੁਕ ਜਾ, ਖੜ ਜਾ, ਖੜ ਜਾ ਸੋਹਣਿਆ, ਗੁੱਸਾ ਨਾ ਕਰੀ, ਇੱਕ ਮਿੰਟ ਰੋਕ ਲੈ ਯਾਰ। ਆਹ ਦੋ ਕਬੱਡੀਆਂ ਨੇ, ਖੜ ਜਾ ਯਾਰ, ਕੋਈ ਗੱਲ ਨਹੀਂ। ਜੇ ਜੱਫਾ ਲੱਗ ਗਿਆ ਜਾਫੀ ਦੇ, ਜੇ ਵਿੱਕੀ ਭੱਜ ਗਿਆ ਵਿੱਕੀ ਦੇ, ਹੈਪੀ ਬਾਈ ਨਿਊਜ਼ੀਲੈਂਡ, ਉਧਰ ਹੈਪੀ ਰਾਏ ਸਰ, ਜਸ ਅਮਨ ਬਰਾੜ ਤੇ ਨਾ ਆ ਆ ਆ ਵੀ ਕਬੱਡੀ, ਰੁਕ ਜੋ,
ਗਿਆਰਾਂ ਹਜ਼ਾਰ, ਗਿਆਰਾਂ ਹਜ਼ਾਰ ਆ ਮਾਰਦਾ ਛਾਲਾਂ। ਰੁਕ ਜਾ ਵਰੇ ਸਾਹਿਬ।
ਕਬੱਡੀ ਗਿਆਰਾਂ ਹਜ਼ਾਰ ਦੀ ਪ੍ਰਭ ਯੂ ਐਸ ਏ, ਰਾਜੂ ਰਣੀਆਂ ਤੇ ਸੱਤਾ ਆਸਟ੍ਰੇਲੀਆ ਤੋਂ ਮੇਰੇ ਮਿੱਤਰੋ, ਇਹ ਵੀ ਕਬੱਡੀ ਗਿਆਰਾਂ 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 ਹਜ਼ਾਰ।
ਰਾਜੂ ਗਿਆਰਾਂ ਹਜ਼ਾਰ। ਵਰੇ ਸਾਹਿਬ ਵਾਲਾ ਮੁੰਡਾ ਗਿਆਰਾਂ ਹਜ਼ਾਰ ਦਾ ਜੇਤੂ ਬਣ ਗਿਆ। ਇੱਕ ਵਾਰੀ ਤਾੜੀਆਂ ਇਹਦੇ ਲਈ ਵੀ ਮਾਰਿਓ। ਲੈ ਵੀ ਰਣੀਆਂ ਨੇ ਇੱਕ ਜਕਾਰਾ ਲਾਈਏ ਚੜ੍ਹਦੀ ਕਲਾ ਵਾਲਾ।
ਇੱਕ ਤਾੜੀ ਸੰਦੀਪ ਸੰਧੂ ਨੰਗਲ। ਆ ਮੈਚ ਸਿਰੇ ਦਾ, ਮੈਨੂੰ ਲੱਗਦਾ ਵੀ ਹੋਲਡ ਤੇ ਦੰਦਾ ਅੜ ਗਿਆ, ਹੋਲਡ ਤੇ ਦੰਦਾ। ਉਹ ਰਣੀਏ ਵਾਲਿਓ ਨਜ਼ਾਰਾ ਆਇਆ ਕਿ ਨਹੀਂ? ਫਿਰ ਦੀ ਵੱਖਰਾ ਹੋਣਾ ਭਾਈ,
ਗਿਆਰਾਂ ਹਜ਼ਾਰ
ਉਹਦੇ ਤੇ ਵੀ ਗਿਆਰਾਂ ਹਜ਼ਾਰ।
ਬਾਈ। ਫਿਰ ਜਿਹੜਾ ਹੋਲਡ ਵਾਲਾ ਨੰਬਰ ਆ, ਛੇਤੀ ਦੇਖ ਲਓ ਵੀਰ ਬਣ ਕੇ।
ਚੈੱਕ ਕਰ ਲਈ। ਹਾਂ, ਉਹ ਗਿਆਰਾਂ ਦਾ ਸੀ ਠੱਪ ਦਾ। ਅੱਗੇ ਮੈਂ ਸਾਰੀ ਸੰਗਤਾਂ ਵਿੱਚੋਂ ਧੰਨਵਾਦ ਹੈ, ਮਾਲਕ ਤੁਹਾਨੂੰ ਚੜ੍ਹਦੀ ਲਾਰਿਆਂ ਨੂੰ ਮਾਫ ਕਰਿਓ। ਇੱਕੋ ਰੇਡ ਤੇ ਦੰਦਾ ਅੜ ਗਿਆ ਜੱਗ ਮਰਾਂ ਦੇ ਨੇ ਬਿਲਿਆ ਦੱਸਦਾ ਯਾਰ, ਜੇ ਮੈਚ ਮੁੱਕ ਗਿਆ ਤਾਂ ਠੀਕ ਹੈ, ਕੋਈ ਗੱਲ ਨਹੀਂ। ਜੱਸਾ ਮਾਣੂਕੇ ਤੇ ਪਾਰ ਰਣੀਆਂ, ਇਹ ਦਿਲਦਾਰ ਬੰਦੇ ਆ। ਕਿੱਥੇ ਇੱਕ ਦੰਦਾ ਅੜ ਗਿਆ ਗੁਰਜੀਤ?
ਇੱਕ ਨੰਬਰ ਤੇ, ਅੱਧੇ ਨੰਬਰ ਤੇ, ਹੋਲਡ ਵਾਲੇ ਨੰਬਰ ਤੇ
ਤਲਵੀਰ ਡੋਗਰ,
ਕਿੰਨਾ? ਸਾਰਿਆਂ ਨੂੰ ਪਤਾ ਲੱਗ ਗਿਆ ਵੀ ਮੈਚ ਲਗਭਗ ਸਮਾਪਤ ਹੈ। ਇੱਕ ਹੋਲਡ ਵਾਲੇ ਨੰਬਰ ਤੇ ਗੱਲ ਖੜੀ ਹੈ, ਪਰ ਜਿੰਨੇ ਲੋਕ ਖੜੇ ਸੀ ਓਨੇ ਖੜੇ ਐ। ਇਹ ਹੈ ਕਬੱਡੀ ਦਾ ਸਵਾਦ, ਇਹ ਹੈ ਕਬੱਡੀ ਦਾ ਜਨੂਨ, ਇਹ ਹੈ ਪੰਜਾਬੀ ਕਬੱਡੀ ਨੂੰ ਪਿਆਰ ਕਰਦੇ ਐ।
ਇਹ ਜਨੂਨ ਹੈ। ਜੱਗੀ ਬਾਈ ਹੋਰਾਂ ਨੇ।